ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 4 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਅੱਜ 7 ਤਰੀਕ ਹੈ, 12 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਆਈ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ। ਲਗਭਗ ਇਸ ਵੇਲੇ 8:30, 8:15 ਦੇ ਕਰੀਬ ਟਾਈਮ ਹੋਣ ਜਾ ਰਿਹਾ ਅਤੇ 7 ਅਪ੍ਰੈਲ ਦੀ ਜਿਹੜੀ ਆ ਰਾਤ ਸ਼ੁਰੂ ਹੋ ਚੁੱਕੀ ਹੈ ਅਤੇ ਦਿਨ ਅੱਜ ਦਾ ਲਗਾਤਾਰ ਤਾਬੜਤੋੜ ਗਰਮ ਦਿਨ ਅੱਜ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਰਿਕਾਰਡ ਹੋਇਆ। ਸੋ ਜੇਕਰ ਆਪਾਂ ਬੀਤੇ 24 ਘੰਟਿਆਂ ਦੇ ਅੰਕੜੇ ਚੱਕਦੇ ਹਾਂ, 40 ਤੋਂ ਪਾਰ ਟੈਂਪਰੇਚਰ ਪੰਜਾਬ ਦਾ ਵੀ ਪਹੁੰਚ ਚੁੱਕਾ ਹੈ, ਹਰਿਆਣੇ ਦਾ ਵੀ 40 ਤੋਂ ਪਾਰ ਟੈਂਪਰੇਚਰ ਪਹੁੰਚ ਚੁੱਕਾ ਹੈ। ਜਿਵੇਂ ਕਿ ਆਪਾਂ ਕਿਆਸ ਰਾਈਆਂ ਲਾਈਆਂ ਸੀ ਬੀਤੇ 24 ਘੰਟਿਆਂ ਦੇ ਵਿੱਚ ਕਿ 40 ਤੋਂ ਪਾਰ ਟੈਂਪਰੇਚਰ ਜਾ ਸਕਦਾ, ਕਿਉਂਕਿ ਦੱਖਣ ਪੂਰਬ ਦੀ ਜਿਹੜੀ ਹਵਾ ਚੱਲਦੀ ਹੋਈ ਹੈ ਉਹ ਕਾਫੀ ਗਰਮ ਹੈ, ਹਲਕੀ ਰਫ਼ਤਾਰ ਦੇ ਨਾਲ ਹਵਾ ਚੱਲ ਰਹੀ ਹੈ ਅਤੇ ਟੈਂਪਰੇਚਰ ਵਧਣੇ ਤੈਅ ਸੀ। ਅਤੇ ਜੇਕਰ ਆਪਾਂ 41.9 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਦਰਜ ਹੋਇਆ ਬੀਤੇ 24 ਘੰਟਿਆਂ ਦੇ ਵਿੱਚ। ਅਤੇ ਜੇਕਰ ਹਰਿਆਣੇ ਦੇ ਆਪਾਂ ਅੰਕੜੇ ਚੱਕਦੇ ਹਾਂ, ਰੋਹਤਕ ਜ਼ਿਲ੍ਹਾ 42.1 ਡਿਗਰੀ ਦੇ ਨਾਲ ਸਭ ਤੋਂ ਗਰਮ ਖੇਤਰ ਦਰਜ ਹੋਇਆ। ਸੋ 40 ਤੋਂ ਪਾਰ ਟੈਂਪਰੇਚਰ ਜਾ ਚੁੱਕੇ ਨੇ, ਇਹਨਾਂ ਦੇ ਵਿੱਚ ਹੋਰ ਹਾਲੇ ਵਾਧਾ ਹੋਏਗਾ 1-1.5 ਡਿਗਰੀ ਦਾ ਜਾਂ ਫਿਰ 2 ਡਿਗਰੀ ਦਾ ਵਾਧਾ ਵੀ ਹੋ ਸਕਦਾ। ਕੱਲ੍ਹ ਟੈਂਪਰੇਚਰ ਜਿਹੜੇ ਆ 42, 43 'ਤੇ ਵੀ ਜਾ ਸਕਦੇ ਨੇ ਪੰਜਾਬ ਦੇ ਔਰ ਹਰਿਆਣੇ ਦੇ। ਜੇਕਰ ਆਪਾਂ ਪੰਜਾਬ, ਹਰਿਆਣਾ, ਰਾਜਸਥਾਨ ਦੀ ਗੱਲ ਕਰੀਏ ਤਾਂ ਰਾਜਸਥਾਨ ਦਾ ਜਿਹੜਾ ਬਾੜਮੇਰ ਖੇਤਰ ਹੈ, ਜ਼ਿਲ੍ਹਾ, ਉੱਥੇ ਸਭ ਤੋਂ ਜਿਹੜੇ ਟੈਂਪਰੇਚਰ ਤਾਂ ਨੂੰ ਪਹੁੰਚ ਚੁੱਕੇ ਨੇ 45.9 ਡਿਗਰੀ ਦੇ ਨਾਲ। ਉੱਤਰ ਭਾਰਤ ਦੇ ਵਿੱਚ ਸਭ ਤੋਂ ਗਰਮ ਖੇਤਰ ਦਰਜ ਹੋਇਆ ਬਾੜਮੇਰ ਜ਼ਿਲ੍ਹਾ। ਸੋ ਇਹ ਤਾਂ ਕਹਾਣੀ ਟੈਂਪਰੇਚਰ ਦੀ। ਅਗਲੇ ਦਿਨਾਂ ਦੀ ਜੇਕਰ ਆਪਾਂ ਗੱਲ ਕਰੀਏ ਜਾਂ ਫਿਰ ਅੱਜ ਰਾਤ ਦੀ ਗੱਲ ਕਰੀਏ ਤੇ ਸੈਟਲਾਈਟ ਤਸਵੀਰਾਂ ਦੇਖ ਸਕਦੇ ਹਾਂ। ਇਸ ਵੇਲੇ ਟੁੱਟਵੀਂ ਜਿਹੀ ਬੱਦਲਵਾਈ ਉਹ ਹਲੇ ਪੱਧਰ 'ਤੇ ਗੁਜ਼ਰ ਰਹੀ ਹੈ, ਕੋਈ ਇਹਦਾ ਖਾਸਾ ਪ੍ਰਭਾਵ ਨਹੀਂ ਹੈ ਅਤੇ ਮੌਸਮ ਆਪਣਾ ਗਰਮ ਅਤੇ ਖੁਸ਼ਕ ਅੱਜ ਰਾਤ ਦਾ ਵੀ ਬਣਿਆ ਰਹੇਗਾ। ਮਿਨੀਮਮ ਟੈਂਪਰੇਚਰ ਦੇ ਵਿੱਚ ਵੀ ਹੁਣ ਵਾਧਾ ਜਿਹੜਾ ਜਾਂ ਦਰਜ ਹੋਏਗਾ, ਆਉਂਦੀਆਂ ਜਿਹੜੀਆਂ ਰਾਤਾਂ ਨੇ ਉਹ ਗਰਮ ਹੋਣਗੀਆਂ। ਕੱਲ੍ਹ 8 ਤਰੀਕ ਹੈ ਜੀ ਅਤੇ ਕੱਲ੍ਹ ਦਾ ਦਿਨ ਪੂਰਾ ਗਰਮ ਰਹੇਗਾ। ਟੈਂਪਰੇਚਰ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਟੈਂਪਰੇਚਰ ਵਧਣਗੇ। 9 ਤਰੀਕ ਦੀ ਸ਼ਾਮ ਤੋਂ ਕਹਿ ਸਕਦੇ ਹਾਂ ਦੁਪਹਿਰ ਤੱਕ ਤਾਂ ਟੈਂਪਰੇਚਰ ਜਿਹੜੇ ਆ ਵਧਣੇ ਤੈਅ ਨੇ। 9 ਦੀ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ ਹੈ, 9 ਦੀ ਸ਼ਾਮ ਤੋਂ ਫਿਰ ਇੱਕ ਸਿਸਟਮ ਸ਼ੁਰੂ ਹੋਏਗਾ, ਉਹਦੀ ਅਪਡੇਟ ਤੁਹਾਨੂੰ ਅਸੀਂ ਦੇ ਚੁੱਕੇ ਹਾਂ। ਫਿਲਹਾਲ ਉਹਦੀ ਹੋਰ ਆਪਾਂ ਲਾਗੇ ਜਾ ਕੇ, ਯਾਨੀ ਕਿ ਕੱਲ੍ਹ ਸ਼ਾਮ ਦੀ ਵੀਡੀਓ ਦੇ ਵਿੱਚ ਹੋਰ ਸਟੀਕ ਅਨੁਮਾਨ ਤੁਹਾਨੂੰ ਦੱਸਾਂਗੇ। ਫਿਲਹਾਲ ਇਹ ਸਿਸਟਮ 10, 11, 12 ਨੂੰ ਲੱਗਦਾ ਜਾਂ ਫਿਰ ਜਿਹੜੇ ਮੁੱਖ ਦਿਨ ਰਹਿ ਸਕਦੇ ਨੇ ਉਹ 10 ਅਤੇ 11 ਰਹਿ ਸਕਦੇ ਨੇ, ਜਿਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਉੱਤਰਾਖੰਡ, ਹਿਮਾਚਲ ਅਤੇ ਜੰਮੂ, ਲਹਿੰਦਾ ਪੰਜਾਬ ਅਤੇ ਪਾਕਿਸਤਾਨ ਦੇ ਬਹੁਤੇ ਭਾਗ, ਸੋ ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੋਵੇਗਾ। ਹਲਕੇ ਦਰਮਿਆਨੇ ਛਰਾਟੇ ਬਹੁਤੇ ਖੇਤਰਾਂ ਦੇ ਵਿੱਚ, ਕਿਤੇ ਕਿਤੇ ਤਗੜੇ ਮੀਂਹ ਕੁਛ ਥਾਵਾਂ 'ਤੇ ਅਤੇ ਕਿਤੇ ਕਿਤੇ ਹਲਕੀ ਜਿਹੜੀ ਆ ਗੜੇਮਾਰ ਇਹ ਸਿਸਟਮ ਲਵਾ ਸਕਦਾ ਜੀ। ਇਸ ਤੋਂ ਇਲਾਵਾ ਜੀ ਇੱਕ ਜੋ ਅਲਰਟ ਹੈ ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਹੀਟ ਵੇਵ ਦੇ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਅਗਲੇ 72 ਘੰਟਿਆਂ ਦੇ ਲਈ। 10 ਅਪ੍ਰੈਲ ਨੂੰ thunderstorm, lightning squall ETC heat wave, ਯਾਨੀ ਕਿ 10 ਤਰੀਕ ਨੂੰ ਥੰਡਰਸਟਾਰਮ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਮੀਂਹ ਦੇਖਣ ਨੂੰ ਮਿਲਣਗੇ, ਕਿਤੇ ਕਿਤੇ ਹਲਕੀ ਗੜੇਮਾਰ ਵੇਖਣ ਨੂੰ ਮਿਲ ਸਕਦੀ ਹੈ। ਜਿਹੜਾ ਸਿਸਟਮ ਦਾ ਮੁੱਖ ਅਸਰ ਹੈ ਉਹ ਪੰਜਾਬ, ਹਰਿਆਣੇ ਦੇ ਵਿੱਚ 10 ਅਤੇ 11 ਨੂੰ ਹੀ ਹੋਏਗਾ ਅਤੇ ਦੋਨਾਂ ਸੂਬਿਆਂ ਦੇ ਵਿੱਚ 10 ਤਰੀਕ ਦੇ ਜਿਹੜੇ ਮੀਂਹ ਦੇ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ ਅਤੇ ਬਾਕੀ ਹੀਟ ਵੇਵ ਜਿਹੜੀ ਆ ਚੱਲਦੀ ਰਹਿਣੀ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ ਗਰਮੀ ਨੇ ਪੂਰੇ ਵੱਟ ਕੱਢੇ ਹੋਏ ਨੇ ਅਤੇ ਰਿਕਾਰਡ ਤੋੜਦੀ ਹੈ ਗਰਮੀ। ਅਪ੍ਰੈਲ ਮਹੀਨੇ ਦੇ ਵਿੱਚ ਇੰਨਾ ਟੈਂਪਰੇਚਰ ਵਧਣਾ ਕਹਿ ਸਕਦੇ ਹਾਂ ਕੁਦਰਤ ਦੀ ਕਹਾਣੀ ਹੈ ਸਾਰੀ। ਸੋ ਇਹ ਜੀ ਸਾਰੀ ਅਪਡੇਟ। ਅਗਲੇ 4 ਦਿਨਾਂ ਦੇ ਲਈ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਯੈਲੋ ਅਲਰਟ ਜਾਰੀ ਕੀਤੇ ਗਏ ਨੇ। ਤੇ ਬਾਕੀ ਤੁਹਾਨੂੰ ਸਿਸਟਮ ਬਾਰੇ ਅਪਡੇਟ ਅਸੀਂ ਲਿਖਤੀ ਪੋਸਟ ਦੇ ਵਿੱਚ ਵੀ ਸਾਂਝੀ ਕਰਦੇ ਰਹਾਂਗੇ। ਸਾਰੇ ਜਿਹੜੇ ਪੈਰਾਮੀਟਰ ਨੇ, ਜੇਕਰ ਉਹ ਫਿੱਟ ਬੈਠਦੇ ਨੇ ਤੇ ਕੁਛ ਰਾਹਤ ਜਿਹੜੀ ਟੈਂਪਰੇਰੀ ਹੈ ਉਹ ਗਰਮੀ ਤੋਂ ਪੰਜਾਬ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ ਮਿਲ ਸਕਦੀ। ਧੰਨਵਾਦ।